ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਂਝੇ ਘਰ ਦੀਆਂ ਸਾਂਝਾਂ ਦੇ ਤਹਿਤ ਅੱਜ ਇੱਕ ਮੈਂ ਗੱਲ ਤੁਹਾਡੇ ਨਾਲ ਕਰਨ ਜਾ ਰਿਹਾ। ਮੇਰੀ ਬਹੁਤ ਹੀ ਪਰਿਵਾਰਕ ਅਤੇ ਇਮੋਸ਼ਨਲ, ਸਮਾਜਿਕ, ਆਲਮੋਸਟ ਮੇਰੀ ਜ਼ਿੰਦਗੀ ਦੇ ਹਰ ਪੱਖ ਨਾਲ ਮੇਰੇ ਜੁੜੇ ਇੱਕ ਦੋਸਤ ਦੀ, ਬੂਟਾ ਸਿੰਘ ਰੀਹਲ ਭਾਜੀ, ਜਿਹੜੇ ਪੰਜਾਬ ਤੋਂ ਤਾਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ, ਪਰ ਕੈਲਗਰੀ 'ਚ ਇੱਕ ਤਕੜੇ ਬਿਜ਼ਨਸਮੈਨ ਨੇ ਅਤੇ ਬੜੇ ਲੰਬੇ ਸਮੇਂ ਤੋਂ ਕੈਨੇਡਾ ਦੇ ਵਿੱਚ ਕੈਲਗਰੀ 'ਚ ਰਹਿ ਰਹੇ ਨੇ। ਮੇਰਾ ਵਾਹ ਵਾਸਤਾ ਉਹਨਾਂ ਨਾਲ ਕੈਨੇਡਾ ਦੇ ਵਿੱਚ ਹੀ ਪਿਆ, ਪਰ ਵਾਹ ਵਾਸਤੇ ਤੋਂ ਬਾਅਦ ਨੇੜਤਾ ਇਸ ਹੱਦ ਤੱਕ ਵਧੀ ਕਿ ਮੇਰੀ ਜ਼ਿੰਦਗੀ ਦਾ ਕੋਈ ਵੀ ਇਹੋ ਜਿਹਾ ਸਮਾਂ ਨਹੀਂ ਜਿਹਦੇ ਵਿੱਚ ਭਾਜੀ ਸ਼ਾਮਲ ਨਾ ਹੋਣ, ਚਾਹੇ ਮੈਂ ਬਿਜ਼ਨਸ ਦੇ ਵਿੱਚ ਕੋਈ ਡੀਲ ਕਰੀ ਜਾਂ ਬਿਜ਼ਨਸ 'ਚ ਕੋਈ ਸਲਾਹ ਚਾਹੀਦੀ ਹੋਵੇ ਜਾਂ ਪਰਿਵਾਰਕ ਮਸਲਿਆਂ 'ਚ ਕਿਸੇ ਸਾਥ ਦੀ ਲੋੜ ਹੋਵੇ ਜਾਂ ਕਿਸੇ ਕਿਸਮ ਦੀ ਗਾਈਡੈਂਸ ਦੀ ਲੋੜ ਹੋਵੇ, ਬੂਟਾ ਭਾਜੀ ਅਤੇ ਹਰਜਿੰਦਰ ਭੈਣ ਜੀ ਨੇ ਹਮੇਸ਼ਾ ਹੀ ਇੱਕ ਵੱਡਿਆਂ ਦੀ ਤਰ੍ਹਾਂ, ਮਾਂ ਬਾਪ ਦੀ ਤਰ੍ਹਾਂ, ਵੱਡੇ ਭੈਣ ਭਰਾਵਾਂ ਦੀ ਤਰ੍ਹਾਂ ਜਿਹੜੀ ਗੱਲ ਸਾਨੂੰ ਕਹਿਣੀ ਬਣਦੀ ਸੀ ਬੇਖੌਫ ਕਹੀ ਅਤੇ ਇੱਕ ਅਹਿਮ ਯੋਗਦਾਨ ਮੈਂ ਕਹੂੰਗਾ ਕਿ ਜਿਹੋ ਜਿਹੀ ਵੀ ਜ਼ਿੰਦਗੀ ਅਸੀਂ ਜਿਉਂ ਰਹੇ ਹਾਂ ਅੱਜ, ਅਤੇ ਇੱਥੋਂ ਤੱਕ ਕਿ ਮੈਂ ਕਹੂੰਗਾ ਸਾਂਝੇ ਘਰ ਦੇ ਵਿੱਚ ਵੀ ਉਹ ਬਹੁਤ ਸਾਰੀਆਂ ਗੱਲਾਂ ਦੀ ਅਸੀਂ ਵਰਤੋਂ ਕੀਤੀ ਜਿਹੜੀ ਉਹਨਾਂ ਦੇ ਨਾਲ ਰਹਿੰਦੇ ਹਾਂ ਅਸੀਂ, ਉਹਨਾਂ ਦੇ ਨਾਲ ਰਹਿ ਕੇ, ਉਹਨਾਂ ਨਾਲ ਵਿਚਰ ਕੇ ਸਿੱਖੀਆਂ। ਅਤੇ ਸਾਨੂੰ ਬੜੀ ਖੁਸ਼ੀ ਹੋਈ ਪਿਛਲੇ ਕੁਝ ਦਿਨ ਪਹਿਲਾਂ ਜਦੋਂ ਭਾਜੀ ਸਾਂਝਾ ਘਰ ਨੂੰ ਵਿਜ਼ਿਟ ਕਰਨ ਲਈ ਆਏ ਅਤੇ ਉਹ ਸਾਡੇ ਲਈ ਇੱਕ ਖਾਸ ਅਤੇ ਅਹਿਮ ਦਿਨ ਸੀ। ਅਤੇ ਉੱਥੋਂ ਕਾਫੀ ਮੇਰੇ ਇੱਥੇ ਪੰਜਾਬ ਵਾਲੇ ਯਾਰਾਂ ਦੋਸਤਾਂ ਨੇ ਵੀ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਮਿਲਣੀ ਕੀਤੀ। ਭਾਜੀ ਜਦੋਂ ਸਾਂਝਾ ਘਰ ਆਏ ਤਾਂ ਉਸ ਵੇਲੇ ਅਸੀਂ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਕੁਛ ਸਮਾਂ ਜਿਹੜਾ ਉਹਨਾਂ ਨੇ ਸਾਂਝਾ ਘਰ ਵੇਖਣ ਲਈ ਇੱਥੇ ਗੁਜ਼ਾਰਿਆ, ਉਹਨਾਂ ਨੂੰ ਅਸੀਂ ਕੈਮਰੇ 'ਚ ਕੈਦ ਸਕ ਕਰੀਏ ਅਤੇ ਹੁਣ ਤੁਹਾਡੇ ਨਾਲ ਉਹ ਸਾਂਝਾ ਕਰਦੇ ਹਾਂ ਜੀ। ਆਹ ਵੇਖੋ, ਜਿਸ ਦਿਨ ਭਾਜੀ ਸਾਨੂੰ ਮਿਲਣ ਲਈ ਆਏ ਉਸ ਦਿਨ ਇੱਕ ਬੜੀ ਗੱਲ ਇਹ ਵੀ ਚੰਗੀ ਲੱਗੀ ਕਿ ਬਰਸਾਤ ਹੋ ਕੇ ਹਟੀ ਸੀ ਅਤੇ ਬਰਸਾਤ ਕਰਕੇ ਮੌਸਮ ਬਹੁਤ ਸੋਹਣਾ ਸੀ। ਹੁਸ਼ਿਆਰਪੁਰ ਤੋਂ ਉਹਨਾਂ ਦੇ ਨਾਲ ਉਹਨਾਂ ਦੇ ਭਾਣਜੇ ਦੇ ਦੋਸਤ ਨੇ ਨਰਿੰਦਰਪਾਲ, ਉਹ ਵੀ ਆਏ ਅਤੇ ਨਾਲ ਉਹਨਾਂ ਦੇ ਭਾਣਜੇ ਦਾ ਬੇਟਾ ਸੀ ਵਿਵੇਕ, ਉਹ ਵੀ ਸਾਨੂੰ ਪੁਰਾਣੇ ਲੰਬੇ ਸਮੇਂ ਤੋਂ ਜਾਣਦੇ ਨੇ ਅਤੇ ਉਹ ਉਹਨਾਂ ਨੂੰ ਮਿਲ ਕੇ ਵੀ ਬੜੀ ਖੁਸ਼ੀ ਹੋਈ। ਅਤੇ ਫਿਰ ਭਾਜੀ ਪਹਿਲੀ ਵਾਰ ਆਏ ਸੀ, ਸਾਨੂੰ ਤਾਂ ਚਾਅ ਸੀ, ਪਰ ਨਾਲ ਦੀ ਨਾਲ ਸਾਨੂੰ ਇਹ ਵੀ ਦਿਖ ਰਿਹਾ ਕਿ ਭਾਜੀ ਵੀ ਬੜੇ ਚਾਅ ਦੇ ਨਾਲ ਸਾਂਝਾ ਘਰ ਪਹੁੰਚੇ। ਸਾਂਝਾ ਘਰ ਪਹੁੰਚ ਕੇ ਉਹਨਾਂ ਨੇ ਸਾਂਝੇ ਘਰ ਦੇ ਪ੍ਰੋਜੈਕਟ ਦੇ ਵਿੱਚ, ਸਾਂਝੇ ਘਰ ਦੀ ਇਕੱਲੀ ਇਕੱਲੀ ਚੀਜ਼ ਦੇ ਵਿੱਚ ਬਹੁਤ ਹੀ ਰੁਚੀ ਵਿਖਾਈ।
ਸਭ ਤੋਂ ਪਹਿਲਾਂ ਅਸੀਂ ਸਾਂਝੇ ਘਰ ਦੇ ਇੱਕ ਬਰਾਂਡੇ ਦੇ ਵਿੱਚ ਉੱਪਰਲੇ ਪਾਸੇ ਬੈਠ ਕੇ ਚਾਹ ਪੀਤੀ। ਇੱਕ ਇੰਟਰਸਟਿੰਗ ਗੱਲ ਜਿਹੜੀ ਮੈਂ ਭਾਜੀ ਬਾਰੇ ਜਾਣਦਾ ਸੀ, ਉਹ ਇਹ ਸੀ ਕਿ ਭਾਜੀ ਕਦੇ ਵੀ ਚਾਹ ਦੇ ਨਾਲ ਕੁਛ ਖਾਂਦੇ ਨਹੀਂ, ਸਿਰਫ ਚਾਹ ਹੀ ਪੀਂਦੇ ਨੇ। ਪਰ ਕਹਿੰਦੇ ਨੇ ਪਿਆਰ 'ਚ ਆਇਆ ਬੰਦਾ ਕੁਛ ਵੀ ਕਰ ਲੈਂਦਾ। ਉਸ ਦਿਨ ਕਹਿੰਦੇ ਯਾਰ ਮੈਂ ਅੱਜ ਇਹ ਨਾਲ ਖਾਊਂਗਾ ਵੀ ਕੁਛ। ਅਤੇ ਫਿਰ ਉਹਨਾਂ ਨੇ ਉਹ ਜਗ੍ਹਾ ਨੂੰ ਵੇਖਿਆ ਜਿੱਥੇ ਜਜ਼ਬਾਤੀ ਸਾਂਝ, ਕਿਉਂਕਿ ਬੀਬੀ ਦੇ ਨਾਲ ਵੀ ਭਾਈ ਦਾ ਬਹੁਤ ਪ੍ਰੇਮ ਸੀ। ਆ ਉਹਨਾਂ ਨੂੰ ਦਿਖਾਇਆ, ਅਸੀਂ ਦੱਸਿਆ ਕਿ ਆਖਰੀ ਟਾਈਮ 'ਤੇ ਸਾਡੇ ਮਾਤਾ ਜਿਹੜੇ ਕਿਸ ਜਗ੍ਹਾ 'ਤੇ ਉਹਨਾਂ ਨੇ ਸਵਾਸ ਪੂਰੇ ਕੀਤੇ। ਮੈਂ ਵੀ ਦੱਸ ਰਿਹਾ ਸੀ ਕਿ ਸਾਡਾ ਬੈੱਡ ਇੱਥੇ ਹੁੰਦਾ ਸੀ ਅਤੇ ਮਾਤਾ ਕਿੱਥੇ ਹੁੰਦੀ ਸੀ। ਉਸ ਤੋਂ ਬਾਅਦ ਉਹਨਾਂ ਨੇ ਸਾਂਝੇ ਘਰ ਦਾ ਦੌਰਾ ਕੀਤਾ। ਅਗੇਨ ਮੌਸਮ ਬਹੁਤ ਖੂਬਸੂਰਤ ਸੀ ਅਤੇ ਇੱਕ ਇੱਕ ਜਗ੍ਹਾ 'ਤੇ ਖੜ੍ਹ ਕੇ ਬੈਠ ਕੇ ਭਾਜੀ ਨੇ ਇਕੱਲੀ ਇਕੱਲੀ ਗੱਲ ਸੁਣੀ ਜਿਹੜੀ ਅਸੀਂ ਕਹਿਣੀ ਚਾਹੁੰਦੇ ਸੀ ਕਿ ਕਿਹੜੀ ਕਿਹੜੀ ਚੀਜ਼ ਕਿਸ ਤਰ੍ਹਾਂ ਨਿਰਮਾਣ ਦੇ ਵਿੱਚ ਆਈ, ਕਿਉਂਕਿ ਸਾਂਝੇ ਘਰ 'ਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਕਿ ਪ੍ਰੀ ਪਲੈਨਿੰਗ ਨਾ ਆਈ। ਕੋਈ ਘਟਨਾ ਵਾਪਰਦੀ ਸੀ, ਕੋਈ ਸੁਨੇਹਾ ਮਿਲਦਾ ਸੀ, ਉਸੇ ਤਰ੍ਹਾਂ ਚੀਜ਼ਾਂ ਦਾ ਨਿਰਮਾਣ ਸ਼ੁਰੂ ਹੋ ਜਾਂਦਾ ਸੀ। ਸਭ ਤੋਂ ਪਹਿਲਾਂ ਸਾਂਝੇ ਘਰ ਦੀ ਕਿਚਨ, ਡਾਈਨਿੰਗ ਏਰੀਆ ਜਿਹੜਾ ਹੈ ਉਸ ਦਾ ਭਾਜੀ ਨੇ ਦੌਰਾ ਕੀਤਾ ਔਰ ਸਾਨੂੰ ਖੁਸ਼ੀ ਸੀ ਕਿਉਂਕਿ ਸਾਡੇ ਡਾਈਨਿੰਗ ਏਰੀਏ ਦੇ ਵਿੱਚ ਅਸੀਂ ਬਹੁਤ ਹੀ ਪਿਆਰਾ ਅਤੇ ਖੂਬਸੂਰਤ ਫਰਨੀਚਰ ਰੱਖਿਆ ਹੋਇਆ ਅਤੇ ਬੈਂਬੂ ਦਾ ਬਣਿਆ ਹੋਇਆ, ਇਹਦੀ ਦਿੱਖ ਬੜੀ ਖੂਬਸੂਰਤ ਹੈ। ਇਹ ਚੀਜ਼ਾਂ ਵੀ ਸ਼ਾਇਦ ਉਹਨਾਂ ਕੋਲੋਂ ਹੀ ਸਿੱਖਣ ਨੂੰ ਮਿਲੀਆਂ ਸੀ ਵੀ ਜੇ ਕੋਈ ਕੰਮ ਕਰਨਾ ਤਾਂ ਸਟੈਂਡਰਡ ਦਾ ਹੀ ਕਰਨਾ, ਨਹੀਂ ਤਾਂ ਨਹੀਂ ਕਰਨਾ। ਸੋ ਉਹਨਾਂ ਨੂੰ ਸਾਡਾ ਡਾਈਨਿੰਗ ਏਰੀਆ ਦੇਖ ਕੇ ਬੜੀ ਖੁਸ਼ੀ ਹੋਈ। ਉਸ ਤੋਂ ਬਾਅਦ ਜਿਹੜੇ ਸਾਂਝੇ ਘਰ ਦੇ ਹੋਮਮੇਡ ਪ੍ਰੋਡਕਟ ਨੇ, ਹੋਮਮੇਡ ਪ੍ਰੋਡਕਟ ਨੂੰ ਉਹਨਾਂ ਨੇ ਧਿਆਨ ਨਾਲ ਦੇਖਿਆ। ਦੇਸੀ ਘਿਓ ਜਿਹੜਾ ਅਸੀਂ ਸਾਂਝਾ ਘਰ 'ਚ ਬਣਾਉਂਦੇ ਹਾਂ ਅਤੇ ਉਸ ਤੋਂ ਬਿਨਾਂ ਕੁਛ ਦਵਾਈਆਂ। ਉਸ ਤੋਂ ਬਾਅਦ ਜ਼ਿਆਦਾ ਖੂਬਸੂਰਤ, ਸਭ ਤੋਂ ਖੂਬਸੂਰਤ ਚੀਜ਼ ਕੀ ਸਾਂਝੇ ਘਰ ਦਾ ਚੁੱਲ੍ਹਾ ਚੌਂਕਾ, ਜਿਹੜਾ ਹਰਮਿੰਦਰ ਦੀ ਇੱਕ ਡਰੀਮ ਸੀ, ਜਿੱਥੇ ਅਸੀਂ ਕਾੜ੍ਹਨੀ ਦਾ ਦੁੱਧ, ਚਾਟੀ ਦੀ ਲੱਸੀ ਅਤੇ ਤੌੜੀ ਵਾਲੀ ਦਾਲ ਤਿਆਰ ਕਰਦੇ ਹਾਂ। ਉਹਦੇ ਇੱਕ ਇੱਕ ਹਿੱਸੇ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਸੁਣਿਆ, ਨਾਲ ਦੀ ਨਾਲ ਸਾਡੀਆਂ ਕਹਾਣੀਆਂ ਵੀ ਸੁਣੀਆਂ। ਹਰਮਿੰਦਰ ਨੇ ਭਾਜੀ ਨੂੰ ਕਾੜ੍ਹਨੀ ਦਾ ਦੁੱਧ ਚੱਕ ਕੇ ਦਿਖਾਇਆ ਸਾਰਾ ਕੁਛ। ਭਾਜੀ ਨੇ, ਵਿਵੇਕ ਨੇ, ਨਰਿੰਦਰਪਾਲ ਨੇ ਇੰਨੀ ਦਿਲਚਸਪੀ ਨਾਲ ਦੇਖਿਆ, ਇੰਝ ਲੱਗਦਾ ਸੀ ਕਿ ਸਾਡੇ ਲਈ ਵੀ ਇੱਕ, ਸਾਨੂੰ ਇੰਝ ਲੱਗਦਾ ਸੀ ਕਿ ਇੱਕ ਬਹੁਤ ਹੀ ਆਨੰਦਮਈ ਸਮਾਂ ਹੈ ਜਦੋਂ ਕੋਈ ਤੁਹਾਡਾ ਵੱਡਾ ਚੀਜ਼ਾਂ ਵੱਲ ਦੇਖ ਕੇ ਤੁਹਾਨੂੰ ਸ਼ਾਬਾਸ਼ ਦਿੰਦਾ ਹੈ। ਉਸ ਤੋਂ ਬਾਅਦ ਭਾਜੀ ਨਾਲ ਫਿਊਚਰ ਦੇ ਵਿੱਚ ਕੀ ਕੀ ਅਸੀਂ ਸੋਚ ਰਹੇ ਹਾਂ, ਉਹਨਾਂ ਗੱਲਾਂ ਦਾ ਜ਼ਿਕਰ ਕੀਤਾ। ਅਤੇ ਕੈਲਗਰੀ ਤੋਂ ਸਾਡੇ ਮਿੱਤਰ ਨੇ ਸਹਿਯੋਗ ਕਰਕੇ ਇੱਕ ਫਾਊਂਟੇਨ ਬਣਾਇਆ। ਉਹ ਫਾਊਂਟੇਨ ਨੂੰ ਦੀ ਗੱਲ ਭਾਜੀ ਨਾਲ ਸਾਂਝੀ ਕੀਤੀ ਅਤੇ ਉਹ ਫਾਊਂਟੇਨ ਬੜਾ ਖਿੱਚ ਦਾ ਕੇਂਦਰ ਹੈ ਜੀ ਸਾਂਝੇ ਘਰ ਦੇ ਵਿੱਚ, ਕਿਉਂਕਿ ਇਹਦੇ ਨਾਲ ਵੀ ਇੱਕ ਪਿਆਰ ਦੇ ਜਜ਼ਬਾਤ ਜੁੜੇ ਹੋਏ ਨੇ।
ਚਿੜੀਆ ਘਰ ਵੇਖਣ ਲਈ ਆਏ, ਚਿੜੀਆ ਘਰ ਦੀ ਕਹਾਣੀ ਸਾਂਝੀ ਕੀਤੀ, ਕਿਵੇਂ ਕੋਈ ਬੰਦਾ ਖਰਗੋਸ਼ ਛੱਡ ਗਿਆ ਅਤੇ ਉਸ ਤੋਂ ਬਾਅਦ ਚਿੜੀਆ ਘਰ ਹੋਂਦ ਦੇ ਵਿੱਚ ਆਇਆ। ਨਾਲ ਦੀ ਨਾਲ ਕੈਨੇਡੀਅਨ ਬੱਚਾ ਵਿਵੇਕ ਬਹੁਤ ਹੀ ਜ਼ਿਆਦਾ ਇੰਜੋਏ ਕਰ ਰਿਹਾ ਸੀ ਪੰਛੀਆਂ ਅਤੇ ਜਾਨਵਰਾਂ ਨੂੰ ਦੇਖ ਕੇ। ਉਸ ਤੋਂ ਬਾਅਦ ਸਾਂਝਾ ਘਰ ਦੇ ਵਿੱਚ ਇੱਕ ਮਿਲਕ ਪ੍ਰੋਡਕਸ਼ਨ ਦਾ ਯੂਨਿਟ ਜਿਹੜਾ ਅਸੀਂ ਨਵਾਂ ਨਵਾਂ ਲਾਇਆ, ਜਿੱਥੇ ਬਾਗੀ ਭਾਜੀ ਨੇ ਉਹਨਾਂ ਨੂੰ ਸਾਂਝੇ ਘਰ ਦੇ ਵਿੱਚ ਜਿਹੜਾ ਮਿਲਕ ਪ੍ਰੋਡਕਟ ਯੂਨਿਟ ਆ, ਉਹਦੀ ਇੱਕ ਬੜੀ ਵਿਲੱਖਣ ਜਿਹੀ ਕਹਾਣੀ ਹੈ ਕਿ ਜਦੋਂ ਵੀ ਅਸੀਂ ਸਾਂਝਾ ਘਰ ਦੇ ਰੈਸਟੋਰੈਂਟ 'ਚ ਕਿਸੇ ਬੰਦੇ ਨੂੰ ਮਿਲਦੇ ਸੀ ਤਾਂ ਹਰ ਇੱਕ ਬੰਦਾ ਇਹੀ ਪੁੱਛਦਾ ਜੀ ਕਿ ਪਨੀਰ ਠੀਕ ਹੈ, ਜਿਹੜੇ ਪ੍ਰੋਡਕਟ ਠੀਕ ਨੇ। ਇਸ ਗੱਲ ਨੂੰ ਮੁੱਖ ਰੱਖ ਕੇ ਅਸੀਂ ਫਿਰ ਇਹ ਬੀੜਾ ਚੁੱਕਿਆ ਕਿ ਕਿਉਂ ਅਸੀਂ ਇਹ ਕਹੀਏ ਕਿ ਠੀਕ ਹੈ, ਜਿਹੜਾ ਸਾਨੂੰ ਪਤਾ ਹੀ ਨਹੀਂ ਕਿ ਠੀਕ ਹੈ ਜਾਂ ਨਹੀਂ। ਇਸ ਤੋਂ ਬਾਅਦ ਅਸੀਂ ਆਪਣੇ ਹੀ ਪ੍ਰੋਡਕਟ ਬਣਾਉਣੇ ਸ਼ੁਰੂ ਕੀਤੇ। ਸਾਂਝਾ ਘਰ ਦੇ ਵਿੱਚ ਜਿਹੜੇ ਮਿਲਕ ਪ੍ਰੋਡਕਟ ਨੇ, ਜਿਵੇਂ ਕਿ ਪਨੀਰ ਹੈ, ਦਹੀਂ ਹੈ, ਘਰ ਦਾ ਬਣਿਆ ਮੱਖਣ ਹੈ ਅਤੇ ਚਾਟੀ ਦੀ ਲੱਸੀ ਹੈ, ਇਹ ਸਾਰਾ ਕੁਛ ਅਸੀਂ ਸਾਂਝੇ ਘਰ ਦੇ ਵਿੱਚ ਖੁਦ ਹੀ ਤਿਆਰ ਕਰਦੇ ਹਾਂ ਅਤੇ ਸਾਡੇ ਰੈਸਟੋਰੈਂਟ ਦੇ ਵਿੱਚ ਵੀ ਇਸੇ ਦੀ ਵਰਤੋਂ ਕਰਦੇ ਹਾਂ। ਮਿਲਕ ਪ੍ਰੋਡਕਟ ਦੇ ਵਿੱਚ ਵਿਵੇਕ ਨੇ ਖਾਸ ਤੌਰ 'ਤੇ ਕਿਵੇਂ ਮੱਖਣੀ ਰਿੜਕੀ ਜਾਂਦੀ ਹੈ, ਕਿਵੇਂ ਇਹ ਸਾਰਾ ਪ੍ਰੋਸੈਸ ਚੱਲਦਾ ਹੈ, ਉਹ ਕੈਨੇਡੀਅਨ ਬੱਚੇ ਨੇ ਬਹੁਤ ਹੀ ਧਿਆਨ ਨਾਲ ਚੀਜ਼ਾਂ ਨੂੰ ਸੁਣਿਆ ਅਤੇ ਸਿੱਖਣ ਦੀ ਕੋਸ਼ਿਸ਼ ਕੀਤੀ। ਹਰਮਿੰਦਰ ਨੇ ਵੀ ਚੱਕ ਕੇ ਮੱਖਣੀ ਦਿਖਾਈ ਕਿ ਕਿਵੇਂ ਅਸੀਂ ਮੱਖਣੀ ਤਿਆਰ ਕਰਦੇ ਹਾਂ, ਚਾਟੀ ਦੀ ਲੱਸੀ ਤਿਆਰ ਕਰਦੇ ਹਾਂ, ਅਤੇ ਬਹੁਤ ਹੀ ਰੌਚਕ ਭਰਿਆ ਮਾਹੌਲ ਸੀ। ਨਾਲ ਦੀ ਨਾਲ ਹਰ ਜਗ੍ਹਾ ਨਾਲ ਜੁੜੀਆਂ ਯਾਦਾਂ, ਕਿਸ ਕਿਸ ਤਰ੍ਹਾਂ ਦੇ ਚੈਲੰਜਸ ਫੇਸ ਹੋਏ, ਕਦੋਂ ਉਹਨਾਂ ਨੂੰ ਸ਼ੇਅਰ ਵੀ ਕਰਦੇ ਰਹੇ ਕਿ ਕਦੋਂ ਤੁਹਾਡੇ ਵੱਲੋਂ ਮਿਲੀ ਸਿੱਖਿਆ ਦੀ ਸਾਡੇ ਅਸੀਂ ਵਰਤੋਂ ਕੀਤੀ ਅਤੇ ਉਹਦੇ ਮੁਸ਼ਕਲਾਂ ਤੋਂ ਪਾਰ ਹੋਏ, ਕਿਉਂਕਿ ਭਾਜੀ ਬਹੁਤ ਹੀ ਪੋਜ਼ੀਟਿਵ ਅਤੇ ਅਤੇ ਸਟਰੋਂਗ ਪਰਸਨੈਲਿਟੀ ਨੇ, ਜਿਨ੍ਹਾਂ ਨਾਲ ਰਹਿ ਕੇ ਸਾਨੂੰ ਮੁਸ਼ਕਲਾਂ ਨਾਲ ਲੜਨ ਦੀ ਜਿਹੜੀ ਜਾਂਚ ਵੀ ਆਈ ਹੈ। ਉਸ ਤੋਂ ਬਾਅਦ ਸਾਂਝਾ ਘਰ 'ਚ ਬਣੇ ਬਹੁਮੰਤਵੀ ਹਾਲ, ਜਿਹੜਾ ਸਾਡਾ ਹਾਲ ਆ, ਜਿਹੜਾ ਮੈਡੀਟੇਸ਼ਨ ਲਈ ਵੀ ਯੂਜ਼ ਕਰਦੇ ਹਾਂ, ਉੱਥੇ ਉਸ ਦਿਨ ਪਾਰਟੀ ਚੱਲਦੀ ਸੀ, ਉਹ ਦੇਖਿਆ। ਫਿਰ ਟੈਂਟ ਹਾਊਸ ਦੇਖੇ। ਟੈਂਟ ਹਾਊਸ ਕ ਸਾਂਝੇ ਘਰ ਦੀ ਬੜੀ ਸ਼ਾਨ ਨੇ, ਇੱਕ ਵਿਲੱਖਣ ਜਿਹਾ ਇੱਕ ਐਡ ਔਨ ਹੈ ਸਾਂਝੇ ਘਰ ਦੇ ਵਿੱਚ ਕਿ ਜਿੱਥੇ ਇੱਕ ਕੁਦਰਤੀ ਜਿਹਾ ਕੈਂਪਿੰਗ ਵਰਗਾ ਜੀਵਨ ਜਿਉਣ ਨੂੰ ਮਿਲਦਾ। ਸਾਂਝੇ ਘਰ ਦੇ ਵਿੱਚ ਏ ਸੀ ਰੂਮ ਨੇ ਜੀ, ਉਹਦੇ ਵਿੱਚ ਅਸੀਂ ਆਉਣ ਵਾਲਿਆਂ ਦੀ ਸਹੂਲਤ ਮੁਤਾਬਕ ਗੱਦੇ ਜਾਂ ਮੰਜੇ ਜਾਂ ਜਿਹੜੀ ਵੀ ਚੀਜ਼ ਦੀ ਕਸਟਮਰ ਮੰਗਦਾ, ਉਹਨੂੰ ਅਸੀਂ ਦੇ ਦਿੰਦੇ ਹਾਂ। ਸਭ ਤੋਂ ਵਧੀਆ ਹੁੰਦੀ ਉਹਦੀ ਫੀਲਿੰਗ। ਉਸ ਤੋਂ ਬਾਅਦ ਸਾਂਝਾ ਘਰ 'ਚ ਬਣੀਆਂ ਕੋਟੇਜਸ ਜਿਹੜੀਆਂ ਬੈਂਬੂ ਦੀਆਂ ਬਣੀਆਂ ਹੋਈਆਂ ਨੇ, ਉਹਨਾਂ 'ਚ ਬਹੁਤ ਹੀ ਸ਼ਾਨਦਾਰ ਸੈਟਅਪ ਹੈ ਜੀ, ਬੈੱਡ ਹੈ ਅਤੇ ਵਾਸ਼ਰੂਮ ਵੀ ਇਹਦੇ ਵਿੱਚ ਬਣਿਆ ਹੋਇਆ ਹੈ, ਇੱਕ ਬਰਾਂਡਾ ਹੈ ਬਹੁਤ ਖੂਬਸੂਰਤ, ਜਿੱਥੇ ਬੈਠ ਕੇ ਚਾਹ ਕੌਫੀ ਦਾ ਲੋਕ ਆਨੰਦ ਮਾਣਦੇ ਨੇ। ਅਤੇ ਉਸ ਦੇ ਵਿੱਚ ਭਾਜੀ ਨੂੰ ਬੜਾ ਚੰਗਾ ਲੱਗਿਆ, ਕਿਉਂਕਿ ਉਹ ਸ਼ਾਇਦ ਉਹ ਕਹਿੰਦੇ ਵੀ ਮੈਂ ਤਾਂ ਇਸ ਚੀਜ਼ਾਂ ਪਹਿਲੀ ਵਾਰ ਵੇਖ ਰਿਹਾ, ਪਰ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਖੁਸ਼ੀ ਹੋਈ ਕਿ ਜਿਹੜਾ ਸਾਂਝੇ ਘਰ ਦਾ ਸੈਟਅਪ ਆ, ਉਹਦੇ ਸੈਟਅਪ ਦੇ ਵਿੱਚ ਕਿਸੇ ਵੀ ਕਿਸਮ ਦਾ ਅਸੀਂ ਸਮਝੌਤਾ ਨਹੀਂ ਕੀਤਾ ਕੁਆਲਿਟੀ ਦੇ ਪੱਖ ਤੋਂ। ਹਰ ਜਗ੍ਹਾ ਅਸੀਂ ਬੋਰਡ ਲਾਏ ਹੋਏ ਨੇ, ਕਿਸੇ ਦੀ ਪ੍ਰਾਈਵੇਸੀ 'ਚ ਕੋਈ ਦਖਲਅੰਦਾਜ਼ੀ ਨਹੀਂ ਹੁੰਦੀ। ਅਤੇ ਪਬਲਿਕ ਵਾਸ਼ਰੂਮ ਦੀ ਡਿਜ਼ਾਇਨ ਦੀ ਕਹਾਣੀ ਵੀ ਭਾਜੀ ਨੇ ਸਾਂਝੀ ਕੀਤੀ, ਜਿਹੜੀ ਮੈਂ ਅਸਾਮ ਤੋਂ ਵੇਖ ਕੇ ਆਇਆ ਸੀ, ਇਹ ਵੱਖਰਾ ਡਿਜ਼ਾਇਨ ਹੈ। ਸਾਂਝੇ ਘਰ 'ਚ ਲੱਗੇ ਸਲੋਗਨ ਜਿਹੜੇ ਸਾਡੇ ਆਪਣੇ ਹੀ ਲਿਖੇ ਹੋਏ ਨੇ। ਕੁਛ ਲੋਕ ਤੁਹਾਡੀ ਜ਼ਿੰਦਗੀ 'ਚ ਇਹੋ ਜਿਹੀ ਜਗ੍ਹਾ ਰੱਖਦੇ ਨੇ ਜਿੱਥੇ ਬਾਕੀ ਗੱਲਾਂ ਪਿੱਛੇ ਰਹਿ ਜਾਂਦੀਆਂ ਨੇ, ਉਹਨਾਂ ਵੱਲੋਂ ਮਿਲਿਆ ਪਿਆਰ ਤੁਹਾਨੂੰ ਜਜ਼ਬਾਤੀ ਕਰਦਾ ਹੈ। ਭਾਜੀ ਦਾ ਆਉਣਾ ਸਾਡੇ ਲਈ ਬਹੁਤ ਹੌਸਲਾਪੂਰਨ ਰਿਹਾ, ਖਾਸ ਕਰਕੇ ਜਾਣ ਵੇਲੇ ਜਦੋਂ ਉਹਨਾਂ ਨੇ ਸਾਨੂੰ ਸ਼ਾਬਾਸ਼ ਦੇ ਕੇ ਗਲਵੱਕੜੀ ਲਾ ਕੇ ਆਸ਼ੀਰਵਾਦ ਦਿੱਤਾ ਕਿ ਪ੍ਰਾਊਡ ਆਫ you, ਕਿਉਂਕਿ ਮੈਨੂੰ ਪਤਾ ਹੀ ਸੀ ਕਿ ਤੁਸੀਂ ਇਹ ਕਰੋਗੇ। ਅਤੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਸ਼ਾਇਦ ਹੁਣ ਮੈਂ ਵੀ ਬਹੁਤਾ ਚਿਰ ਕੈਨੇਡਾ 'ਚ ਨਾ ਰਹਾਂ, ਮੈਂ ਤੁਹਾਡੇ ਕੋਲ ਵੀ ਆ ਜਾਵਾਂ। ਸਾਡੇ ਯਾਰਾਂ ਦੋਸਤਾਂ ਨੇ ਸ਼ਾਮ ਨੂੰ ਪਾਰਟੀ ਦੇ ਦੌਰਾਨ ਭਾਜੀ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ, ਉਹਨਾਂ ਬਾਰੇ ਜਾਣਿਆ। ਸੋ ਮੇਰਾ ਇਹ ਵੀਡੀਓ ਸ਼ੇਅਰ ਕਰਨ ਦਾ ਆਨਸਰ ਇਹ ਹੁੰਦਾ ਕਿ ਸਾਂਝਾ ਘਰ ਚਾਹੇ ਅੱਜ ਇਹ ਹੋਂਦ ਦੇ ਵਿੱਚ ਆਇਆ, ਪਰ ਇਸ ਸਾਂਝਾ ਘਰ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਸਾਨੂੰ ਕਿਤੇ ਗਾਈਡ ਕੀਤਾ ਹੋਊ, ਕੋਈ ਸਪੋਰਟ ਕੀਤੀ ਹੋਊ, ਜਿਹੜੇ ਅੱਜ ਵੀ ਸਾਡਾ ਆਸਰਾ ਨੇ, ਬੜੇ ਲੰਬੇ ਟਾਈਮ ਤੋਂ ਸਾਡਾ ਆਸਰਾ ਬਣੇ ਹੋਏ ਨੇ। ਅਸੀਂ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਦੋਸਤਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਅਤੇ ਤੁਹਾਡੇ ਵਿੱਚੋਂ ਵੀ ਸਾਨੂੰ ਰੋ ਹਰ ਰੋਜ਼ ਨਵੀਆਂ ਦੋਸਤੀਆਂ ਮਿਲ ਰਹੀਆਂ ਨੇ। ਇਹ ਦੋਸਤੀਆਂ ਦੀ ਜਾਇਦਾਦ ਵਿੱਚ ਰੋਜ਼ ਵਾਧਾ ਹੋ ਰਿਹਾ। ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਸਾਂਝਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।